ਇੱਧਰ ਰੱਖੋ ਮਾੜੀ ਜਿਹੀ ਗੱਡੀ ਮੇਰੇ ਵੱਲੋਂ। ਹਾਂ ਠੀਕ ਹੈ। ਦੂਸਰਾ ਗੇਅਰ ਪਾਈਏ ਫੇਰ। ਥੋੜੀ ਰੇਸ ਵਧਾਓ, ਵੀਹ ਦੀ ਸਪੀਡ ਕਰੋ। ਸਪੀਡ ਵਧਾ ਕੇ ਮਾੜੀ ਇੱਧਰ ਰੱਖੋ ਬਸ ਗੱਡੀ। ਵੱਧ ਗਈ ਰੇਸ, ਵੀਹ ਦੀ ਹੋ ਗਈ ਸਪੀਡ।
ਹਾਂਜੀ।
ਔਰ ਰੇਸ ਛੱਡ ਦਿਓ, ਕਲੱਚ ਦੱਬ ਲਓ ਫੁੱਲ। ਦੂਸਰਾ ਗੇਅਰ ਪਾ ਲਓ, ਠੀਕ ਹੈ। ਕਲੱਚ ਹੁਣ ਛੱਡ ਦਿਓ, ਸਾਰਾ ਕਲੱਚ ਛੱਡ ਦਿਓ, ਬਸ ਹੌਲੀ ਹੌਲੀ ਛੱਡ ਦਿਓ, ਠੀਕ। ਸਪੀਡ ਹੁਣ ਵੀਹ ਦੀ ਰੱਖਿਓ। ਸਾਈਕਲ ਨੂੰ ਓਵਰਟੇਕ ਕਰਨਾ, ਸ਼ੀਸ਼ਾ ਦੇਖ ਕੇ ਪਿੱਛੇ ਦੇਖ ਲਿਓ, ਰੋਡ ਖਾਲੀ ਹੋਵੇ। ਖਾਲੀ ਹੈ ਨਾ ਪਿੱਛੇ ਰੋਡ? ਹਾਂਜੀ ਹਾਂਜੀ। ਕਰੋ ਮਾੜੀ ਇੱਧਰ ਨੂੰ ਗੱਡੀ ਮੂਵ। ਠੀਕ ਆ, ਬਸ ਗੱਡੀ ਇੱਥੇ ਸਿੱਧੀ। ਜਦੋਂ ਇਹ ਗੱਡੀ ਮੂਵ ਕਰਨੀ ਹੈ, ਰੋਡ ਅੱਗੇ ਪਿੱਛੇ ਦੇਖ ਕੇ ਕਰਿਓ। ਪਿੱਛੇ ਰੋਡ ਖਾਲੀ ਕੋਈ ਨਹੀਂ, ਜਾਂਦੇ ਨਿਕਲ ਜਾਣਾ। ਤੋਰੋ ਗੱਡੀ ਤੁਸੀਂ। ਹੁਣ ਫੇਰ ਗੱਡੀ ਇੱਧਰ ਮੂਵ ਕਰਨੀ ਪੈਣੀ ਹੈ। ਆ ਫਾਸਲਾ ਬਣਾ ਲਿਓ, ਸਿੱਧੀ ਕਰ ਲਓ। ਆ ਠੀਕ ਹੈ। ਥੋੜ੍ਹੀ ਜਿਹੀ ਮੇਰੇ ਨੂੰ ਰੱਖੋ ਗੱਡੀ ਹਲਕੀ ਜਿਹੀ ਬਸ। ਇੱਥੇ ਹੁਣ ਆਪਾਂ ਗੱਡੀ ਰੋਕਣੀ ਹੈ, ਠੀਕ ਹੈ। ਇੱਥੇ ਹੁਣ ਗੱਡੀ ਸਟਾਪ ਕਰੋ, ਸ਼ੀਸ਼ਾ ਦੇਖ ਕੇ। ਪਿੱਛੇ ਰੋਡ ਕਲੀਅਰ ਹੈ?
ਹਾਂਜੀ।
ਕਲੱਚ ਫੁੱਲ, ਬ੍ਰੇਕ। ਠੀਕ ਹੈ, ਨਿਊਟਰਲ ਹੋ ਗਈ ਗੱਡੀ। ਹੁਣ ਗੱਡੀ ਆਪਣੀ ਰੁਕ ਗਈ ਆ। ਹੁਣ ਜਦੋਂ ਗੱਡੀ ਤੋਰਨੀ ਆ ਤੇ ਪਹਿਲੇ ਗੇਅਰ ਵਿੱਚ, ਠੀਕ ਹੈ।
ਪਹਿਲੇ 'ਚ।
ਹਾਂ, ਪਹਿਲਾ ਗੇਅਰ ਪਾਓ ਹੁਣ ਤੁਸੀਂ, ਠੀਕ ਹੈ। ਕਿਉਂਕਿ ਜਦੋਂ ਗੱਡੀ ਚਲਾਉਣੀ ਹੈ ਪਹਿਲੇ ਗੇਅਰ ਵਿੱਚ ਹੀ ਚਲਾਉਣੀ ਹੈ, ਦੂਸਰੇ ਗੇਅਰ ਵਿੱਚ ਨਹੀਂ ਚਲਾਉਣੀ। ਚਲੋ, ਸ਼ੀਸ਼ਾ ਦੇਖ ਕੇ, ਠੀਕ ਹੈ। ਬਸ ਰੋਡ ਤੇ ਲੈ ਜਾਓ ਗੱਡੀ ਆਪਣੀ। ਮਾੜੀ ਰੇਸ ਵਧਾ ਲਓ। ਰੇਸ ਤੋਂ ਬੰਦੇ ਚੱਕਿਓ, ਰੇਸ ਛੱਡ ਦਿਓ। ਉਰੇ ਗੱਡੀ ਆਉਂਦੀ ਹੈ, ਦੇਖਦੇ ਨੇ ਕਿੱਧਰ ਨੂੰ ਜਾਣਾ। ਚਲੋ ਹੁਣ ਰੇਸ ਦੱਬੋ, ਪਿੱਛੇ ਦੇਖ। ਹੁਣ ਫੇਰ ਰੇਸ ਵਧਾਈ, ਵੀਹ ਦੀ ਹੋ ਗਈ। ਦੂਸਰਾ ਗੇਅਰ ਪਾਓ ਫੇਰ, ਰੇਸ ਤੋਂ ਬੰਦੇ ਚੱਕੋ, ਕਲੱਚ ਦੱਬੋ ਹਲਕਾ, ਠੀਕ ਹੈ। ਛੱਡ ਦੋ ਸਾਰਾ ਕਲੱਚ।
ਹੁਣ ਜਿੱਦਾਂ ਨਾ ਇੱਦਾਂ ਗੱਡੀ ਚੱਲਦੀ ਆ, ਹੁਣ ਗੱਡੀ ਆਪਾਂ ਰੋਕਣੀ ਨਹੀਂ ਆ, ਉੱਦਾਂ ਗੱਡੀ ਹੌਲੀ ਕਰਨੀ ਆ। ਮੰਨ ਲਓ ਹੁਣ ਤੁਸੀਂ ਬ੍ਰੇਕ ਲਾਈ ਆ, ਗੱਡੀ ਹੌਲੀ ਹੋ ਗਈ ਆ, ਮੁੜ ਕੇ ਫਿਰ ਆਪਾਂ ਉੱਥੇ ਗੇਅਰ ਘਟਾਉਣਾ ਹੈ, ਠੀਕ ਆ? ਪਹਿਲਾ ਗੇਅਰ ਪਾਉਣਾ, ਪਰ ਇਹ ਛੱਡ ਦਿਓ, ਛੱਡਤੀ, ਮਾੜੀ ਜਿਹੀ ਬ੍ਰੇਕ ਲਾਓ, ਗੱਡੀ ਹੌਲੀ ਹੋ ਗਈ ਦੇਖੋ ਹਨਾ। ਕਲੱਚ ਫੁੱਲ ਦੱਬੋ, ਦੱਬਿਆ, ਪਹਿਲਾ ਗੇਅਰ ਪਾ ਲਓ, ਠੀਕ ਹੈ, ਛੱਡ ਦਿਓ ਹੁਣ ਕਲੱਚ। ਮੰਨ ਲਓ ਇੱਦਾਂ ਆਪਾਂ ਬ੍ਰੇਕ ਲਾਉਂਦੇ ਆ, ਗੱਡੀ ਹੌਲੀ ਹੋ ਗਈ, ਉੱਥੇ ਗੇਅਰ ਵੀ ਛੋਟਾ ਕਰਨਾ ਪੈਣਾ। ਜੇ ਆਪਾਂ ਨਹੀਂ ਗੇਅਰ ਛੋਟਾ ਕਰਦੇ, ਗੱਡੀ ਨੇ ਝਟਕੇ ਮਾਰਨਾ, ਆਪਣੇ ਗੱਡੀ ਬੰਦ ਵੀ ਹੋ ਸਕਦੀ ਹੈ।
ਹੁਣ ਫੇਰ ਦੂਜਾ।
ਹਾਂ, ਰੇਸ ਵਧਾ ਕੇ ਵੀਹ ਦੀ ਕਰ ਲਓ, ਫਿਰ ਦੂਸਰਾ ਗੇਅਰ ਪਾ ਲਓ। ਹਾਂ ਠੀਕ ਹੈ, ਅੱਜ ਆਪਾਂ ਗੇਅਰਾਂ ਤੇ ਦੇਖਣਾ। ਹਾਂ ਪਤਾ ਇੱਥੇ ਹਾਰਨ ਮਾਰ ਲਿਓ। ਅੱਗੇ ਜਾ ਕੇ ਫਿਰ ਆਪਾਂ ਸਟਾਪ ਕਰਕੇ ਫਿਰ ਗੱਡੀ ਤੋਰਦੇ ਹਾਂ। ਰੇਸ ਛੱਡ ਦਿਓ, ਹਾਂ ਕਲੱਚ ਫੁੱਲ, ਠੀਕ ਆ, ਬ੍ਰੇਕ ਲਾ ਲਓ। ਪਹਿਲਾ ਗੇਅਰ ਪਾਤਾ, ਚਲੋ ਚਲੋ ਗੱਡੀ ਫੇਰ ਸਪੀਡ ਵਧਾਇਓ। ਹਾਂ ਗੇਅਰ ਚੇਂਜ, ਠੀਕ ਹੈ, ਓਕੇ। ਜਿੱਦਾਂ ਕਲੱਚ ਇਹ ਵੀ ਆਰਾਮ ਜਿਹੇ ਨਾਲ, ਝਟਕਾ ਜਿਹਾ ਲੱਗਾ ਨਾ ਮਾੜਾ ਜਿਹਾ, ਬਸ ਉਹ ਕੰਮ ਨਹੀਂ ਆਪਾਂ ਕਰਨਾ। ਬਸ ਹੁਣ ਪੈਰ ਟਕਾ ਲਈ ਵੀਹ ਤੇ।